ਲਓ ਵੀ ਮਿੱਤਰੋ, ਅੱਜ ਦੇ ਦਿਨ ਤੇ ਅੱਜ ਦੇ ਵਲੌਗ ਦੀ ਕਰਤੀ ਸ਼ੁਰੂਆਤ। I hope ਤੁਸੀਂ ਸਾਰੇ ਠੀਕ ਠਾਕ ਹੋ, ਆਪਾਂ ਵੀ ਠੀਕ ਠਾਕ। ਤੇ ਇਹ ਸ਼ੁਰੂਆਤ ਆ, ਢਿੱਲਾ ਮੱਠਾ ਲੱਗਣਾ, ਜੀ ਨਹੀਂ ਕਰਨ ਡਿਆ ਕੰਮ ਕਰਨ ਨੂੰ। ਉਹ ਵਿਚਲੀ ਗੱਲ ਤੁਹਾਨੂੰ ਨਹੀਂ ਪਤਾ। ਤੇ ਇਹ ਰਾਉਂਡ ਅਪ ਕਰਦੇ ਆ। ਰਾਉਂਡ ਅਪ ਨਾ ਇੱਦਾਂ ਹੀ ਪੰਪ 'ਚ ਪਾ ਦੇਣੀ ਆ ਤੇ ਫਿਰ ਪਰਨਾ ਪੁਰਨਾ ਮੇਰਾ ਐਸਾ ਵੈਸਾ ਹੀ ਆ। ਇਹ ਪੈ ਗਈ ਰਾਉਂਡ ਅਪ ਤੇ ਹੁਣ ਵਿੱਚ ਪਾ ਲਈਏ ਥੋੜ੍ਹੀ ਜਿਹੀ ਖਾਦ। ਆਇਆ ਮੈਂ। ਖਾਦ ਵਾਲਾ ਪਾਣੀ ਰੋੜ੍ਹ ਦੀ ਫਿਰ ਖਾਦ ਪਾਈ ਆ। ਵਾਹਵਾ ਪਾਈ ਦੀ ਆ। 1.5 ਕੁ ਕਿੱਲਾ। ਕਿੱਥੇ? ਪਨੀਰੀ? ਪਨੀਰੀ ਉਹ ਨਾ ਸੜੀ ਜਾਵੇ। ਨਹੀਂ ਨਹੀਂ, ਕੋਈ ਨਹੀਂ, ਇੱਥੇ ਰੋੜ੍ਹ ਦੇ ਪਾਣੀ। ਆ ਚੁਕਾਇਓ ਮੰਮੀ।
ਉਹ ਚੱਲਣ ਡਿਆ।
ਤੇ ਕੱਪੜੇ ਉਦਾਂ ਦੇ ਪਾਏ ਹੁੰਦੇ ਬੇਤਰਤੀਬੇ। ਘਰਾਂ ਦੇ ਕੰਮ ਕਰਨਾ ਹੀ ਪੈਂਦਾ, ਕਰਾਂਗੇ।
ਲਓ ਵੀ ਮਿੱਤਰੋ, ਹੁਣ ਅਸੀਂ ਹੋ ਗਏ ਰੈਡੀ ਸ਼ੈਡੀ ਤੇ ਅੱਜ ਹੈਗਾ ਆ ਸੰਡੇ, ਪੰਜਾਬੀ ਚ ਐਤਵਾਰ, ਤੇ ਮੈਂ ਕਿਹਾ ਗੁਰੂ ਘਰੇ ਹੋ ਆਈਏ। ਗੁਰੂ ਘਰੇ ਜੇਹੜੇ ਲਾਗੇ ਸ਼ਾਗੇ ਦੇ ਆਪਣੇ ਗੁਰਦੁਆਰੇ ਆ ਨਾ, ਉਹਨਾਂ ਵਿੱਚ ਅੱਜ ਵਿਜ਼ਿਟ ਕਰਕੇ ਆਉਣਾ, ਨਤਮਸਤਕ ਹੋ ਕੇ ਆਉਣਾ ਗੁਰੂ ਘਰੇ। ਹਨਾ ਜੀ। ਧੁੱਪ ਚੰਗੀ ਚੜ੍ਹੀ ਏ ਬਾਹਰ। ਅੱਜ ਗੱਡੀ ਘੁਮਾਉਂਦਿਆਂ ਤੁਹਾਨੂੰ ਦਿਖਾਉਣਾ ਵੀ ਕਿੱਦਾਂ ਘੁੰਮ ਰਹੀ ਆ ਗੱਡੀ। ਅੱਜ ਮੈਂ ਸਾਨੂੰ ਮੁੜ ਜੂਗੀ ਇੱਥੋਂ। ਲਓ ਜੀ ਮਿੱਤਰੋ, ਗੱਡੀ ਹੋ ਗਈ ਰੈਡੀ, ਆਪਾਂ ਬਾਹਰ ਨਿਕਲ ਆਏ ਆਂ। ਗੱਡੀ ਨੂੰ ਚੱਲਣ ਦਿੰਦੇ ਆਂ। ਘਰ ਦੇ ਅਜੇ ਤੱਕ ਨਿਕਲੇ ਨਹੀਂ। ਮੰਮੀ ਹੋਣੀ ਤੇ ਗਏ ਆ ਪਿੰਡ। ਅੱਜ ਅਖੰਡ ਪਾਠ ਸਾਹਿਬ ਦਾ ਭੋਗ ਸੀ ਉੱਥੇ ਪਿੰਡ ਵਾਲੇ ਗੁਰਦੁਆਰਾ ਸਿੰਘ ਸਭਾ, ਉੱਥੇ ਗਏ ਆ ਤੇ ਆਪਾਂ ਨਾਲ ਉਹ ਵੀ ਜਾਣਗੇ, ਉਹਨਾਂ ਨੂੰ ਫੋਨ ਕਰ ਦੇਣਾ ਵਾ, ਉੱਥੇ ਬੁਲਾ ਲੈਣਾ ਆ, ਫਿਰ ਉੱਥੋਂ ਲੈ ਜਾਵਾਂਗੇ।
ਬਾਕੀ ਧੁੱਪ ਬੜੀ ਡਾਢੀ ਲੱਗਣ ਡਈ ਆ, ਭੁੱਖ ਵੀ ਬੜੀ ਅੰਤਾਂ ਦੀ ਲੱਗੀ ਆ। ਪ੍ਰਸ਼ਾਦਾ ਪਾਣੀ ਛਕਦੇ ਆਂ ਗੁਰੂ ਘਰੋਂ ਜਾ ਕੇ, ਹਨਾ ਜੀ। ਸਿਦਕ ਹੋਵੇ ਕਰਤਾਰ ਤੇ ਮਨ ਕਦੇ ਨੀ ਢਹਿੰਦਾ। ਜਿੱਥੇ ਰੱਖੇ ਮਾਲਕ ਰਹਿਣਾ ਪੈਂਦਾ, ਜਿੱਥੇ ਰੱਖੇ ਮਾਲਕ ਰਹਿਣਾ ਪੈਂਦਾ। ਲਾ ਲਈ ਦੀਆਂ ਮਾੜੀਆਂ ਮੋਟੀਆਂ ਹੇਕਾਂ। ਏਦਾਂ ਗੁਣਗੁਣਾਉਂਦਾ ਰਹਿੰਦਾ ਬੰਦਾ, ਏਦਾਂ ਤੁਰਦਾ ਫਿਰਦਾ ਨਾ। ਮੇਰਾ ਇਹ ਸੁਭਾਅ ਆ, ਜਿੱਦਾਂ ਕਿਤੇ ਪੈਲੀ ਬੰਨੇ ਨੂੰ ਗਏ ਜਾਂ ਕਿਤੇ ਹੋਰ, ਤੇ ਉੱਥੇ ਫਿਰ ਗੁਣਗੁਣਾਉਣਾ ਸ਼ੁਰੂ ਕਰ ਦੇਣਾ। ਚਲੋ ਠੀਕ ਆ ਮੇਰਾ ਵੀਰ, ਮਿਲਦੇ ਆ ਤੁਹਾਨੂੰ ਕਿਤੇ ਗਾਂਹ ਜਾ ਕੇ ਰਸਤੇ 'ਚ। ਓਕੇ ਬਾਏ, ਸਤਿ ਸ਼੍ਰੀ ਅਕਾਲ। ਲਓ ਜੀ ਮਿੱਤਰੋ, ਅੱਜ ਅਸੀਂ ਆਪਣੇ ਪਿੰਡ ਦੇ ਗੁਰਦੁਆਰਿਆਂ ਦੀ ਯਾਤਰਾ ਕਰਾਉਣ ਡਏ ਆਂ ਤੁਹਾਨੂੰ ਵੀ ਤੇ ਆਪ ਵੀ, ਹਨਾ? ਏਦਾਂ ਹੀ ਆ।
ਹਾਂਜੀ।
ਨਾਲੇ ਅੰਮ੍ਰਿਤ ਬਾਨੀ ਦੇ ਘਰ ਵੱਲ ਦੀ ਸੈਰ ਕਰਾ ਦਿੰਦੇ ਆ। ਉਹ ਕਹਿੰਦਾ ਵਾਹਵਾ ਦਿਨ ਹੋ ਗਏ ਪਿੰਡ ਗਏ ਨੂੰ, ਉਹਨੂੰ ਵਿਖਾ ਦਾਂਗੇ ਉਹਦਾ। ਲੈ ਵੀ ਅਮਰਦਾ, ਇੱਧਰ ਨੂੰ ਆ ਗਏ ਸ਼ਿੰਦੇ ਅੰਕਲ ਦਾ ਘਰ, ਉੱਥੋਂ ਮੁੜਦੇ ਹੋਏ ਫਿਰ ਇੱਧਰ ਨੂੰ ਤੁਹਾਡੇ ਘਰ ਨੂੰ। ਇੱਥੋਂ ਤੁਹਾਨੂੰ ਪਹਿਲਾਂ ਦ੍ਰਿਸ਼ ਕਰਾਈਏ ਨਜ਼ਰ ਅੰਦਾਜ਼। ਆਹ ਤੁਹਾਡਾ ਘਰ ਜੀ। ਇੱਧਰ ਗੁਰਦੁਆਰਾ ਤੀਰ ਸਾਹਿਬ, ਹਨਾ? ਅੱਗੇ ਦੋ ਪੋਲਟਰੀ ਫਾਰਮ, ਇੰਨੀ ਦੇ ਤੇ ਬਿੰਨੀ ਦੇ। ਅੱਗੇ ਕਿਹੜੇ ਆਉਂਦੇ ਆ? ਸੁੱਖੇ ਤਾਂ ਇਹ ਅੰਮ੍ਰਿਤਸਰ ਤੇ ਜੇ ਸੀ ਨਾ? ਰੌਲਾ ਨਾ ਪਾ, ਬਸ ਕਰ। ਲੋਕਲ ਏਰੀਆ 'ਚ ਵੀ ਬੈਲਟਾਂ ਲਾਈਏ। ਲੈ ਅੰਮ੍ਰਿਤ ਬਾਨੀ, ਤੇਰਾ ਘਰ ਆ ਗਿਆ, ਅੰਮ੍ਰਿਤ ਬਾਨੀ ਦਾ ਘਰ। ਅੱਜ ਥੰਬਨੇਲ ਵੀ ਇਹ ਹੋਏਗਾ, ਅੰਮ੍ਰਿਤ ਬਾਨੀ ਹੋਮ ਟੂਰ। ਬਾਬਾ ਸੁੱਖ ਰੱਖੇ ਕਿਤੇ ਮਹਾਰਾਜ ਇਹਦਾ ਵੀ, ਹਨਾ? ਘਰ ਬਾਰ ਬਣਨਾ ਹੀ ਆ ਵਿਚਾਰੇ ਦਾ, ਕਮਾਈ ਕਰਨ ਡਿਆ।
ਪੁਰਾਣਾ ਹੋਮ ਟੂਰ ਤੇ ਫਿਰ ਨਵਾਂ ਹੋਮ ਟੂਰ ਵੀ ਹੋਊਗਾ। ਪਵਨ ਨੂੰ ਪੁੱਛਾਂ ਭਲਾ, ਚੱਲ ਗਈ ਹੋਣੀ ਪਰ।
ਮਾਸੜ ਕਹਿੰਦਾ ਭੇਜਣਾ।
ਪੁੱਛਾਂ ਭਲਾ?
ਫੋਨ ਲਾਉਂਦੇ ਕੋ। ਚਲੇ ਉਧਰ ਕੇ।
ਵੇਖ ਕੇ ਆਵਾਂ।
ਚਲੋ ਵੇਖ ਲਓ।
ਨਾਲੇ ਹੋਮ ਟੂਰ ਹੋ ਜਾਊਗਾ। ਮਾਸੜ ਜੀ। ਲੈਟ। ਇੱਥੇ ਗੁਰਦੁਆਰਾ ਤੀਰਥ ਸਾਹਿਬ ਦੇ ਵਧੀਆ ਦਰਸ਼ਨ ਦੀਦਾਰ ਹੋ ਜਾਂਦੇ। ਹੈਗਾ ਕੋਈ? ਪਵਨ ਕਿੱਦਾਂ ਮਾਸੜ?
ਘਰੇ ਜੀ।
ਜਾਣਾ ਨਹੀਂ ਗੁਰਦੁਆਰੇ, ਗਏ ਨਹੀਂ?
ਮੰਮੀ ਹੁਣੀ ਗਏ ਕਿਤੇ, ਤਦ ਨਹੀਂ।
ਕਿਹੜੇ ਮੰਮੀ?
ਆਪਣੇ ਇੱਧਰ ਗਏ ਪਿੰਡ, ਪ੍ਰੋਗਰਾਮ ਜਿਹਾ ਉੱਥੇ ਗਏ ਜੇ।
ਇਹ ਕਰਮੀ ਮਾਸੀ ਗਈ ਹੈ? ਤੁਸੀਂ ਨਹੀਂ ਜਾਣਾ?
ਨਹੀਂ, ਫਿਰ ਘਰੇ ਨਹੀਂ ਨਾ ਕੋਈ ਹੈਗਾ, ਤਦ ਨਹੀਂ ਗਏ।
ਤੇ ਗਿਆ ਨਹੀਂ ਮਾਸੜਾ?
ਮੈਂ ਪਾਣੀ ਮੋੜਿਆ, ਉਹ ਚਰੀ ਚਰੀ ਭਰ ਕੇ ਤੇ ਫਿਰ ਮੈਂ
ਆਇਆ, ਤੈਨੂੰ ਜਾਣਾ ਤੇ ਅਸੀਂ ਚੱਲੇ ਆਂ ਤੀਰਥ ਸਾਹਿਬ, ਫਿਰ ਨਾਮਿਆਣੇ ਜਾਣਾ ਹੀ ਆ।
ਜਾਂ ਚੱਲ ਜਾਣਾ, ਮੈਂ ਇੱਥੇ ਹੀ ਆਂ, ਜਾਣਾ ਤੇ।
ਦੱਸ, ਮਨ ਮੰਨਦਾ ਤੇ ਠੀਕ ਹੈ, ਨਹੀਂ ਤੇ ਕੋਈ ਗੱਲ ਨਹੀਂ।
ਹੈਂ?
ਚੱਲ ਠੀਕ ਹੈ।
ਉਹ ਵੀ ਕਿ ਉਹ ਪਿੰਡ ਗਈਆਂ।
ਅੱਛਾ, ਅੱਛਾ। ਤੇ ਮਾਸੀ ਦਾ ਹੁਣ ਕਿੱਦਾਂ, ਹੱਥ ਠੀਕ ਆ? ਅੱਛਾ। ਬਾਬੂ, ਅਸੀਂ ਚੱਲੀਏ ਫਿਰ, ਹੈਗੇ ਦੋ ਕੁ ਗੁਰਦੁਆਰੇ ਆ, ਫਿਰ ਉੱਥੋਂ ਹੋ ਗਏ ਆ। ਕੋਈ ਨਹੀਂ, ਆਉਂਦਾ ਮੈਂ ਕਿਸੇ ਦਿਨ ਨਾ, ਕੱਲ੍ਹ ਨੂੰ ਜਾਂ ਸ਼ਾਮਾਂ ਨੂੰ ਆਊਂਗਾ, ਚੰਗਾ।
ਪਾਣੀ ਪੀਣਾ ਈ?
ਹੈਂ?
ਪਾਣੀ।
ਨਹੀਂ, ਨਹੀਂ। ਮਾੜਾ ਠੀਕ, ਮਾੜਾ ਨੇ ਪੈਗ ਤੇ ਨਹੀਂ ਲਾ ਲਿਆ ਕਿਤੇ?
ਨਹੀਂ, ਨਹੀਂ।
ਉਹ ਤਾਂ ਇਦਾਂ ਲੱਗਣ ਡਿਆ।
ਮੈਂ ਹੁਣੇ ਉਹ ਪਾਣੀ ਮੋੜਿਆ।
ਇੱਥੇ, ਇੱਥੇ ਬਾਬਾ ਜੀ, ਵਾਹਿਗੁਰੂ ਜੀ ਕੀਤਾ ਸੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਥੇ।
ਚਾਬੀਆਂ ਨਾਲ ਹੀ ਲੈਂਦੀਆਂ। ਗੁਰਦੁਆਰਾ ਨਾਮਿਆਣਾ ਸਾਹਿਬ, ਗੁਰਦੁਆਰਾ ਨਾਮਿਆਣਾ ਸਾਹਿਬ ਕਮੇਟੀ।
ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਨਾਮਿਆਣਾ ਸਾਹਿਬ, ਪਿੰਡ ਭੱਟੀ ਆਲਸ਼, ਘੁਮਾਣ। ਕਿੱਧਰ? ਤਪਸ਼ ਬੜੀ, ਪੈਰ ਸੜ ਜਾਂਦੇ। ਕਿੱਧਰ ਚੱਲ ਗਈ ਸੰਦੀਪ?
ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ। ਪ੍ਰਭ ਕੋ ਸਿਮਰੈ ਸੇ ਸੁਖ ਵਾਸੀ, ਪ੍ਰਭ ਕੋ ਸਿਮਰੈ ਸਦਾ ਅਬਿਨਾਸੀ।
ਧੰਨ ਬਾਬਾ ਜੱਲੋ ਸਾਹਿਬ ਮਹਾਰਾਜ, ਚੜ੍ਹਦੀਆਂ ਕਲਾਂ, ਸਰਬੱਤ ਦਾ ਭਲਾ ਕਰੇ। ਮਹਾਰਾਜ ਚੜ੍ਹਦੀ ਹਾਜ਼ਰੀਆਂ ਦਰ ਪ੍ਰਵਾਨ ਕਰੇ, ਕਦਮ ਕਦਮ ਲੈ ਕੇ। ਵਾਹ, ਧੰਨ ਬਾਬਾ ਜੱਲੋ ਸਾਹਿਬ।
ਅਮਾ, ਤਾਂ ਚੜਾਉਣੀ ਆਉਂਦੀ।
ਹੈਂ? ਮਮਾ ਦਾ ਰੋਣਾ।
ਅੰਸ਼ੇ, ਰਹਿਮਤ ਇਧਰ ਕਿਆ ਆਈ ਕਾਕਾ ਮੇਰੇ। ਰਹਿਮਤ। ਆਈ ਕਾਕਾ ਮੇਰੇ।
ਸੌਂ ਗਈ ਮੰਮੀ? ਲਓ ਵੀ ਮਿੱਤਰੋ, ਅੱਜ ਫੇਰ ਨੈਚੁਰਲ ਪਾਣੀ ਪੀਣ ਆ ਗਏ ਆ। ਨਾਲੇ ਜਾਨਵਰ ਨਹੀਂ ਸਵੇਰ ਦੇ ਛੱਡੇ। ਕਹਿੰਦੇ ਫਿਲਟਰ 'ਚ ਤੱਤ ਮਾਰੇ ਜਾਂਦੇ ਆ, ਹੱਥ ਨਾ ਪਹੁੰਚੇ ਥੂ ਘੜੀ, ਜਦੋਂ ਕੋਈ ਗੱਲਬਾਤ ਨਾ ਕਹੋ ਨਹੀਂ। ਇਹ ਜੀ, ਇਹ ਡੂੰਘਾ ਬੋਰ ਆ, ਇਹਦੇ ਵਿੱਚ ਤੱਤ ਵੜੇ ਆ। ਕੀ ਕਹਿਣ ਡਿਆ ਮੇਰਾ ਪੁੱਤ? ਹੈਂ? ਚੂਚਿਆਂ ਨੂੰ ਬੁਲਾ ਲਾ ਤੇ ਖੇਡ ਲਾ।
ਨਿਰਭਉ ਨਿਰਵੈਰ ਲਿਖਿਆ ਏ ਕਰਤੇ, ਜੱਟ ਜਿੱਧਰ ਨੂੰ ਜਾਂਦੇ ਆ, ਬਹਿ ਜਾ ਬਹਿ ਜਾ ਹੋ ਜਾ। ਹਾਂਜੀ।
ਬੋਤਲ ਫੜਾ।
ਲੈ ਆਊਂ।
ਖਾਲੀ ਬੋਤਲ ਫੜਾ।
ਉਹਦੇ ਵੀ ਅੱਗੇ ਧਾਰ ਦੇ ਅੱਗਿਓਂ ਭਰੀ ਜਾਣਾ ਸੀ ਨਾ।
ਨਹੀਂ ਪੁੱਤ, ਇਹ ਫਿਰ ਪਾਣੀ ਪਾਣੀ ਜ਼ਿਆਦਾ ਕਰ ਹੋ ਗਿਆ ਹੈ ਨਾ।
ਵੇਖੋ ਜੀ, ਬੱਦਲ ਦੀ ਕਿੰਨੀ ਵਧੀਆ ਸੀਨਰੀ ਆਉਣ ਡਈ ਆ। ਹਾਂਜੀ ਬੇਟਾ, ਕਿੱਧਰ ਆਏ? ਆਪਣੇ ਖੇਤਾਂ 'ਚ ਆਏ ਸੀ। ਲਓ, ਮੈਂ ਬਣਾਵਾਂ।
<laughs>
ਐਤਕੀਂ ਮੇਰਾ ਓਦਾਂ ਬੜਾ ਸਵਾਦ ਆਉਣ ਡਿਆ ਸੰਦੀਪ ਝੋਨਾ ਲਾਉਣ ਦਾ। ਇਹਦਾ ਤੇ ਬੀਟ ਕਰਕੇ ਨਹੀਂ ਲਾਉਂਦੇ ਝੋਨਾ, ਏਦਾਂ ਜੀ ਕਰਾਂ ਸਾਫ਼ ਸਫਾਈ ਕਰਕੇ ਝੋਨਾ ਲਾਉਣਾ। ਹੁਣ ਹੋਰ ਇੱਧਰ ਆ ਜਾਣਾ, ਉਹ ਬੰਨੇ ਤੇ ਖਲੋ ਕੇ ਜ਼ੂਮ ਕਰਕੇ ਬਣਾਈ। ਮਾਸੜ ਨੇ ਜਦੋਂ ਆਉਣਾ, ਉਦੋਂ ਮੈਂ ਪਾ ਲੈਣੀ। ਚੱਲ ਠੀਕ ਆ, ਬਸ ਏਦਾਂ।